ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਚਰਨਜੀਤ ਜੋਗੀ ਔਰ Live Punjabi TV ਦੀ ਸਮੁੱਚੀ ਟੀਮ ਅੱਜ ਤੁਹਾਨੂੰ ਦਰਸ਼ਨ ਦੀਦਾਰੇ ਕਰਵਾ ਰਹੀ ਹੈ ਜੀ ਡੇਰਾ ਬਾਬਾ ਜਵਾਹਰ ਦਾਸ ਜੀ, ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸੂਸ, ਜਿਹਨੂੰ ਕਿ ਆਮ ਬੋਲਚਾਲ ਦੇ ਵਿੱਚ ਅਸੀਂ ਸੂਸਾਂ ਆਖਦੇ ਹਾਂ। ਅੱਜ ਉੱਥੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ। ਇੱਥੇ ਬਹੁਤ ਭਾਰੀ ਇੱਕ ਜੋੜ ਮੇਲਾ ਲੱਗਦਾ ਹੈ। ਆਮ ਇਹ ਲੋਕਾਂ ਦੀ ਧਾਰਨਾ ਹੈ ਕਿ ਜਦੋਂ ਇਸ ਜੋੜ ਮੇਲੇ ਦੇ ਦੌਰਾਨ ਨਿਸ਼ਾਨ ਸਾਹਿਬ ਨੂੰ ਚੋਲੇ ਪਹਿਨਾਏ ਜਾਂਦੇ ਨੇ, ਤਾਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਚੋਲੇ ਪਹਿਨਾ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਆਪਣੇ ਆਪ ਉਹ ਨਿਸ਼ਾਨ ਸਾਹਿਬ ਸਿੱਧੀ ਅਵਸਥਾ ਦੇ ਵਿੱਚ ਆ ਜਾਂਦਾ ਹੈ, ਸਿੱਧਾ ਖੜਾ ਹੋ ਜਾਂਦਾ ਹੈ। ਇਹ ਬਹੁਤ ਪੁਰਾਣੀ ਲੋਕਾਂ ਦੇ ਵਿੱਚ ਧਾਰਨਾ ਬਣੀ ਹੋਈ ਹੈ ਔਰ ਇਸ ਜਗ੍ਹਾ ਤੇ ਲੋਕ ਦੇਸਾਂ ਵਿਦੇਸ਼ਾਂ ਦੇ ਵਿੱਚੋਂ ਆਪਣੀ ਸ਼ਰਧਾ ਰੱਖਦੇ ਨੇ, ਇਲਾਕੇ ਭਰ ਦੇ ਲੋਕ ਇੱਥੇ ਆਉਂਦੇ ਨੇ। ਇਸ ਜੋੜ ਮੇਲੇ ਦੇ ਵਿੱਚ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ ਔਰ ਅੱਜ ਅਸੀਂ ਤੁਹਾਨੂੰ ਉਸੇ ਹੀ ਮੁਕੱਦਸ ਥਾਂ ਦੇ ਦਰਸ਼ਨ ਦੀਦਾਰੇ ਕਰਵਾਵਾਂਗੇ। ਦੇਖੋ Live Punjabi TV ਤੇ ਡੇਰਾ ਬਾਬਾ ਜਵਾਹਰ ਦਾਸ ਜੀ ਦੇ ਸਾਕਸ਼ਾਤ ਦਰਸ਼ਨ।
ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਮਹਾਨ ਤਪਸਵੀ, ਕਰਮਯੋਗੀ, ਮਹਾਂਪੁਰਸ਼ ਸੰਤ ਬਾਬਾ ਜਵਾਹਰ ਦਾਸ ਜੀ ਦੇ ਪਾਵਨ ਅਸਥਾਨ ਦੇ। ਇਹ ਪਾਵਨ ਅਸਥਾਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸੂਸ ਦੇ ਵਿੱਚ ਸੁਸ਼ੋਭਿਤ ਹੈ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਾਹਿਬ ਦਾ ਜੋੜ ਮੇਲਾ ਹਰ ਸਾਲ ਜੇਠ ਦੀ ਸੰਗਰਾਂਦ ਤੇ ਜੋ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ।
ਇਹ ਉਹ ਮੁਕੱਦਸ ਸਥਾਨ ਹੈ ਜਿੱਥੇ ਮਹਾਂਪੁਰਸ਼ ਬਾਬਾ ਜਵਾਹਰ ਦਾਸ ਜੀ ਨੇ ਘੋਰ ਤਪੱਸਿਆ ਕੀਤੀ ਸੀ। ਕਿਹਾ ਜਾਂਦਾ ਹੈ ਕਿ ਇੱਥੇ ਉਹ ਪ੍ਰਭੂ ਭਗਤੀ ਦੇ ਵਿੱਚ ਲੀਨ ਰਹੇ ਨੇ, ਜਿਸ ਦੇ ਨਾਲ ਪੂਰੇ ਇਲਾਕੇ ਨੂੰ ਉਹਨਾਂ ਨੇ ਬਰਕਤਾਂ ਤੇ ਬਖਸ਼ਿਸ਼ਾਂ ਦੇ ਨਾਲ ਨਿਵਾਜਿਆ ਹੈ। ਉਹਨਾਂ ਦਾ ਪੰਜਾਬ ਹੀ ਨਹੀਂ, ਪੂਰੀ ਦੁਨੀਆ ਵਿੱਚ ਨਾਮ ਲਿਆ ਜਾਂਦਾ ਹੈ। ਇਸੇ ਲਈ ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਅਸਥਾਨ ਤੇ ਆ ਕੇ ਨਤਮਸਤਕ ਹੁੰਦੀਆਂ ਨੇ।
ਆਏ ਸਾਲ ਵੀ 13, 14 ਤੇ 15 ਤਰੀਕ ਨੂੰ ਮਹਾਨ ਗੁਰਮਤਿ ਸਮਾਗਮ ਜੋੜ ਮੇਲਾ ਨਿਸ਼ਾਨ ਸਾਹਿਬ ਦਾ ਜੋ ਹੋਣਾ ਹੈ ਔਰ 15 ਤਰੀਕ ਨੂੰ ਸੰਗਰਾਂਦ ਵਾਲੇ ਦਿਨ ਨਿਸ਼ਾਨ ਸਾਹਿਬ ਦਾ ਚੋਲੇ ਦੀ ਸੇਵਾ ਕੀਤੀ ਜਾਣੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸ ਜੋੜ ਮੇਲੇ ਵਿੱਚ ਆਪਾਂ ਹਾਜ਼ਰੀਆਂ ਲਵਾਈਏ, ਕਿਉਂਕਿ ਇਸ ਮਹਾਨ ਜੋੜ ਮੇਲੇ ਦੇ ਵਿੱਚ ਰਾਗੀ ਸਿੰਘ, ਢਾਡੀ ਸਿੰਘ ਅਤੇ ਤਖਤ ਸਾਹਿਬਾਂ ਦੇ ਸਿੰਘ ਸਾਹਿਬਾਨ ਹਾਜ਼ਰੀਆਂ ਭਰਦੇ ਹਨ। ਦੁਨੀਆ ਭਰ ਤੋਂ ਸੰਗਤ ਆਣ ਕੇ ਗੁਰੂ ਘਰ ਨੂੰ ਨਮਸਕਾਰ ਕਰਦੀ ਹੈ ਔਰ ਸਾਰੀਆਂ ਸੰਗਤਾਂ ਹਾਜ਼ਰੀਆਂ ਭਰਦੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਜਵਾਹਰ ਦਾਸ ਜੀ ਦੇ ਪਾਵਨ ਪਵਿੱਤਰ ਸਥਾਨ ਡੇਰੇ ਵਿਖੇ ਮਹਾਨ ਜੋੜ ਮੇਲੇ ਤੇ ਆਪ ਜੀ ਵੀ ਹਾਜ਼ਰੀਆਂ ਭਰੋ। ਇਹਦਾ ਮੁੱਖ ਪ੍ਰਬੰਧ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਖਾਂ ਦੀ ਦੇਖ ਰੇਖ ਟਰੱਸਟ ਕਰ ਰਿਹਾ ਹੈ, ਕਿਉਂਕਿ ਦਮਦਮੀ ਟਕਸਾਲ ਦੇ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 14 ਤੇ 15 ਨੂੰ ਮਹਾਂਪੁਰਖ ਆਪ ਕਥਾ ਕਰਨਗੇ। ਸਾਰੀਆਂ ਸੰਗਤਾਂ ਦੇਸਾਂ ਪ੍ਰਦੇਸਾਂ ਵਿੱਚੋਂ, ਇਲਾਕੇ ਵੀ ਸਾਰੀਆਂ ਸੰਗਤਾਂ ਆ ਕੇ ਹਾਜ਼ਰੀਆਂ ਭਰੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਸੂਸਾਂ ਦੇ ਇਸ ਅਸਥਾਨ ਵਾਸਤੇ ਇਹ ਵੀ ਪ੍ਰਚਲਿਤ ਹੈ ਕਿ ਇੱਥੇ ਨਿਸ਼ਾਨ ਸਾਹਿਬ ਆਪਣੇ ਆਪ ਚੜ੍ਹ ਜਾਂਦਾ ਹੈ। ਕਿਹਾ ਜਾਂਦਾ ਹੈ ਜਦੋਂ ਸਾਲਾਨਾ ਜੋੜ ਮੇਲਾ, ਜੋ ਕਿ ਹਰ ਸਾਲ ਜੇਠ ਦੀ ਸੰਗਰਾਂਦ ਨੂੰ ਹੁੰਦਾ ਹੈ, ਉਸ ਵੇਲੇ ਨਿਸ਼ਾਨ ਸਾਹਿਬ ਨੂੰ ਚੋਲਾ ਪਹਿਨਾਇਆ ਜਾਂਦਾ ਹੈ। ਉਸ ਤੋਂ ਬਾਅਦ ਉਸ ਨੂੰ ਥੋੜ੍ਹਾ ਜਿਹਾ ਸਿੱਧਾ ਸੇਵਕਾਂ ਵੱਲੋਂ ਕਰ ਦਿੱਤਾ ਜਾਂਦਾ ਹੈ ਤੇ ਮੁੜ ਨਿਸ਼ਾਨ ਸਾਹਿਬ ਲੋਕਾਂ ਦੇ ਕਹਿਣ ਮੁਤਾਬਕ ਆਪਣੇ ਆਪ ਸਿੱਧੀ ਅਵਸਥਾ ਵਿੱਚ ਆ ਜਾਂਦਾ ਹੈ।
ਜਿੱਥੇ ਮੈਂ ਅੱਜ ਖੜ੍ਹਾ, ਇਹ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਤਪ ਸਥਾਨ ਆ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ, ਤੁਹਾਨੂੰ ਖੂਹੀ ਨਜ਼ਰ ਆ ਰਹੀ ਹੋਣੀ ਆ। ਸਾਡੇ ਬਜ਼ੁਰਗ ਸਾਨੂੰ ਦੱਸਦੇ ਆ, ਬਾਬਾ ਜੀ ਇੱਥੇ ਬਹਿ ਕੇ ਨਾਮ ਬੰਦਗੀ ਕਰਦੇ ਹੁੰਦੇ ਸੀ ਤੇ ਆਉਂਦੇ ਜਾਂਦੇ ਰਾਹਗੀਰਾਂ ਨੂੰ ਜਲ ਛਕਾਉਂਦੇ ਹੁੰਦੇ ਸੀ, ਪਸ਼ੂਆਂ ਨੂੰ।
ਇਸ ਅਸਥਾਨ ਦੇ ਪ੍ਰਬੰਧ ਅੱਜ ਕੱਲ੍ਹ ਦਮਦਮੀ ਟਕਸਾਲ ਕੋਲ ਨੇ। ਇੱਥੇ 24 ਘੰਟੇ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ ਤੇ ਕਥਾ ਵਿਚਾਰਾਂ, ਕੀਰਤਨ ਹੁੰਦਾ ਰਹਿੰਦਾ ਹੈ ਤੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਦਾ ਹੈ।
ਇਹ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਸਥਾਨ ਆ। ਇੱਥੇ ਮੈਂ ਘੱਟੋ ਘੱਟ 12 ਸਾਲ ਹੋ ਗਏ ਜਦੋਂ ਦੀ ਮੈਂ ਸੁਰਤ ਸੰਭੀ ਆ ਮਹਾਰਾਜ ਦੇ ਆਉਂਦਾ ਹੋਏ, ਤੇ ਉਸ ਤੋਂ ਪਹਿਲਾਂ ਆਪਣੇ ਮਾਪਿਆਂ ਨਾਲ ਮਤਲਬ ਮੈਂ ਆਉਂਦਾ ਰਿਹਾ ਕਾਫੀ ਟਾਈਮ the, but ਉਸ ਵੇਲੇ ਸੁਰਤ ਨਹੀਂ ਸੀ। ਜਦੋਂ ਸੁਰਤ ਸੰਭੀ ਆ ਮਹਾਰਾਜ ਦੇ, ਕਾਫੀ ਆਲੇ ਦੁਆਲੇ ਦੇ ਪਿੰਡਾਂ ਵਾਲੇ ਲੋਕ ਸ਼ਰਧਾ ਭਾਵਨਾ ਨਾਲ ਆਉਂਦੇ ਆ ਮੱਥਾ ਟੇਕਣ। ਤੇ ਇੱਕ ਸੁਣਨ 'ਚ ਵੀ ਆਉਂਦਾ ਮਹਾਰਾਜ ਇੱਥੇ ਮੱਝਾਂ ਵੀ ਚਾਰਦੇ ਹੁੰਦੇ ਸੀਗੇ, ਤੇ ਬਾਕੀ ਕਾਫੀ ਸੰਗਤਾਂ ਮਤਲਬ ਸ਼ਰਧਾ ਭਾਵਨਾ ਨਾਲ ਆਉਂਦੀ।
ਇਸੇ ਅਸਥਾਨ ਤੇ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰਕੇ ਜਨਮਾਂ ਜਨਮਾਂਤਰਾਂ ਦੇ ਪਾਪਾਂ ਤੋਂ ਮੁਕਤ ਹੁੰਦੀਆਂ ਨੇ। ਕਿਹਾ ਜਾਂਦਾ ਹੈ ਕਿ ਲੋਕ ਆਪਣੀਆਂ ਮੰਨਤਾਂ ਲੈ ਕੇ ਇੱਥੇ ਪਹੁੰਚਦੇ ਨੇ। ਜੇਕਰ ਕੋਈ ਚੰਗੀ ਨੀਅਤ ਨਾਲ ਆਉਂਦਾ ਹੈ ਤਾਂ ਖਾਲੀ ਝੋਲੀਆਂ ਭਰਵਾ ਲੈਂਦਾ ਹੈ, ਤੇ ਜੇਕਰ ਕੋਈ ਮਾੜੀ ਨੀਅਤ ਨਾਲ ਆਉਂਦਾ ਹੈ ਤਾਂ ਫਿਰ ਉਸ ਨੂੰ ਗੁਰੂ ਘਰ ਦੀ ਕਰੋਪੀ ਵੀ ਸਹਾਰਨੀ ਪੈਂਦੀ ਹੈ।
ਬਾਬਾ ਜਵਾਹਰ ਦਾਸ ਜੀ ਦੇ ਅਸਥਾਨਾਂ ਤੇ 4 ਤਰੀਕ ਤੋਂ ਲੈ ਕੇ 14 ਤਰੀਕ ਤੱਕ ਦਸਤਾਰ ਸਿਖਲਾਈ ਕੈਂਪ ਚੱਲ ਰਿਹਾ ਹੈ ਤੇ ਇਸ ਸਮਾਗਮ ਤੇ ਖੁਸ਼ੀ ਦੇ ਮੌਕੇ ਤੇ ਸਮਾਗਮ ਹਰੇਕ ਵਾਰੀ ਹੁੰਦਾ ਹੈ, ਇਸ ਵਾਰ ਵੀ ਕਰਾਇਆ ਜਾ ਰਿਹਾ ਸਿਖਲਾਈ ਦਸਤਾਰ ਮੁਕਾਬਲੇ। 14 ਤਰੀਕ ਨੂੰ ਦਸਤਾਰ ਸਿਖਲਾਈ ਮੁਕਾਬਲੇ ਹੈ।
ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਚਲੋ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੁੰਦਾ ਹੈ ਕਿ ਚਲੋ ਸਾਡੀ ਇੱਕ ਤੇ ਇਤਿਹਾਸਕ ਥਾਂ ਤੇ ਇੱਕ ਸੇਵਾ ਲੱਗ ਜਾਂਦੀ ਹੈ, ਸੇਵਾ ਦੇ ਨਾਲ ਨਾਲ ਕਿ ਨਾਲ ਇੱਕ ਬੱਚੇ ਇਸ ਪਾਸੇ ਜੁੜ ਜਾਂਦੇ ਆ ਜੀ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਇਸ ਪਾਸੇ ਲੈਣ ਦੇ ਨਾਲ ਵੱਧ ਤੋਂ ਵੱਧ ਜੁੜ ਕੇ ਕੈਂਪ ਲਗਾਈਏ, ਦਸਤਾਰ ਦੇ ਕੰਪੀਟੀਸ਼ਨ ਕਰਵਾਈਏ। ਅਸੀਂ ਬਾਕੀ ਨੇ ਸਾਰੇ ਫੰਕਸ਼ਨ ਕਰਵਾਉਂਦੇ ਆ, ਕਦੀ ਇਸ ਪਾਸੇ ਅਸੀਂ ਧਿਆਨ ਹੀ ਨਹੀਂ ਦਿੱਤਾ ਕਿ ਅਸੀਂ ਬੱਚਿਆਂ ਨੂੰ ਕਿਸ ਪਾਸੇ ਤੋਰਨਾ ਆ। ਤੇ ਅਸੀਂ ਅੱਜ ਦੇ ਸਮੇਂ ਤੇ ਜੋ ਹਾਲਾਤ ਚੱਲ ਰਹੇ ਆ ਕਿ ਮਾਂ ਪਿਓ ਖੁਦ ਹੀ ਆਪਣੇ ਬੱਚੇ ਦੇ ਕੇਸ ਕਤਲ ਕਰਵਾ ਰਹੇ ਜਾ ਕੇ, ਸਿਰਫ ਇੱਕ ਕੇਸ ਸੰਭਾਲ ਨਹੀਂ ਹੋ ਰਹੇ, ਆਪ ਲਈ ਜਾ ਕੇ ਕੇਸ ਕਤਲ ਕਰਵਾਉਂਦੇ ਪਏ ਆ ਜੀ। ਇੱਕ ਸਾਡਾ ਮਾਂ ਪਿਓ ਦਾ ਵੀ ਇੱਕ ਫਰਜ਼ ਬਣਦਾ ਆ ਕਿ ਅਸੀਂ ਇਸ ਪਾਸੇ ਕਿਤੇ ਨਾ ਕਿਤੇ ਹਰ ਸ਼ਹਿਰ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਦੀ ਸੇਵਾ ਕੋਈ ਨਾ ਕੋਈ ਸਿੰਘ ਨਿਭਾਉਂਦਾ ਆ। ਅਕੈਡਮੀਆਂ ਖੁੱਲੀਆਂ ਹਰ ਸ਼ਹਿਰ ਦੇ ਵਿੱਚ ਖੁੱਲੀਆਂ ਆ, ਕਰਕੇ ਸਾਡੇ ਮਾਂ ਪਿਓ ਦਾ ਵੀ ਫਰਜ਼ ਬਣਦਾ ਕਿ ਅਸੀਂ ਇਸ ਪਾਸੇ ਬੱਚਿਆਂ ਨੂੰ ਜੋੜੀਏ। ਸਾਨੂੰ ਅਸੀਂ ਆਪਣੇ ਮੂੰਹ ਦੱਸੀਏ ਕਿ ਸਾਡਾ ਸਿੱਖੀ ਇਤਿਹਾਸ ਕੀ ਆ। ਅਸੀਂ ਸਿਰਫ ਗੋਰੇ ਮੁਸਲਮਾਨ ਸਾਰੇ ਹੈਗੇ ਤਕਰੀਬਨ ਇਸ ਪਾਸੇ ਨੂੰ ਆਪਣੇ ਹਰਿਮੰਦਰ ਸਾਹਿਬ ਆ ਕੇ ਨਤਮਸਤਕ ਹੁੰਦੇ ਆ, ਠੀਕ ਹੈ ਜੀ। ਆਪਾਂ ਇੱਕ ਆਪਣਾ ਸਿੱਖੀ ਨੂੰ ਅਸੀਂ ਨਹੀਂ ਪੜ੍ਹ ਸਕੇ, ਦੂਸਰੇ ਧਰਮ ਵਾਲੇ ਇਸ ਚੀਜ਼ ਨੂੰ ਸਮਝ ਕੇ ਅਸੀਂ ਆਪ ਨਹੀਂ ਸਮਝ ਸਕੇ ਸਾਡਾ ਧਰਮ ਹੈ ਕੀ ਸੀਗਾ, ਸਾਡੇ ਧਰਮ ਨੇ ਕੁਰਬਾਨੀਆਂ ਕੀ ਦਿੱਤੀਆਂ ਸੀਗੀਆਂ ਜੀ।
ਛੋਟੇ ਤੋਂ ਛੋਟਾ ਬੱਚਾ ਆਉਂਦਾ ਆ, ਉਹਨਾਂ ਨੂੰ ਬਹੁਤ ਉਤਸ਼ਾਹ ਹੁੰਦਾ ਆ ਵੀ ਅਸੀਂ ਦਸਤਾਰ ਸਿੱਖੀਏ ਤੇ ਸਿੱਖੀ ਵੱਲ ਨੂੰ ਹੋਈਏ। ਇਹੀ ਹੁੰਦਾ, ਨੌਜਵਾਨ ਨੂੰ ਦਸਤਾਰ ਵੱਲ ਨੂੰ ਹੋਣਾ ਚਾਹੀਦਾ ਸਾਨੂੰ। ਤੇ ਦਸਤਾਰ ਸਿੱਖਦੇ ਆ, ਹਰੇਕ ਦਿਨ 40 ਬੱਚੇ, 50 ਬੱਚੇ ਆਉਂਦੇ ਆ ਸਿਖਲਾਈ ਲੈਣ। ਅਸੀਂ ਹਰੇਕ ਐਤਵਾਰ ਵੀ ਆਈਦਾ। ਸਾਨੂੰ ਤਕਰੀਬਨ ਤਕਰੀਬਨ ਹੋ ਗਏ ਜੀ, ਜਦੋਂ ਦੇ ਨਿੱਕੇ ਹੁੰਦੇ ਤੋਂ ਆ ਰਹੇ ਆ, ਬਚਪਨ ਤੋਂ ਇੱਥੇ ਆ ਰਹੇ ਆ।
ਫੀਸ ਨਹੀਂ, ਜੋ ਸਾਡਾ ਇਤਿਹਾਸਕ ਥਾਵਾਂ ਤੇ ਅਸੀਂ ਕੈਂਪ ਲਗਾਉਂਦੇ ਜੀ, ਉਹ ਫ੍ਰੀ ਸੇਵਾ 'ਚ ਹੁੰਦਾ ਹੈ, ਉਹਦੇ 'ਚ ਅਸੀਂ ਕੋਈ ਚਾਰਜ ਨਹੀਂ ਕਰੀਦਾ। ਕਿ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੁੰਦਾ ਹੈ, ਚਲੋ ਅਸੀਂ ਇੱਕ ਸੇਵਾ ਦੇ ਤੌਰ ਦੇ ਨਾਲ ਕੈਂਪ ਲਗਾਈਏ, ਚਲੋ ਸਾਡੀ ਵੀ ਇੱਕ ਗੁਰੂ ਘਰ ਦੇ ਵਿੱਚ ਛੋਟੀ ਜਿਹੀ ਹਾਜ਼ਰੀ ਲੱਗ ਜਾਂਦੀ ਹੈ ਜੀ। ਅਸੀਂ ਕਿਸੇ ਬੱਚੇ ਕੋਲ ਫੀਸ ਨਹੀਂ ਲੱਗੇ ਜੀ। ਸਾਨੂੰ ਇਹ ਹੁੰਦਾ ਵੱਧ ਤੋਂ ਵੱਧ ਚੜ੍ਹ ਕੇ ਬੱਚਾ ਇਸ ਕੰਪੀਟੀਸ਼ਨ ਵਿੱਚ ਹਿੱਸਾ ਲਵੇ, ਸਿਖਲਾਈ ਕੈਂਪ 'ਚ ਆ ਕੇ ਵੱਧ ਤੋਂ ਵੱਧ ਲਾਹਾ ਲਵੇ ਆ ਕੇ।
ਸੋ ਅੱਜ ਤੁਸੀਂ ਦਰਸ਼ਨ ਦੀਦਾਰ ਕੀਤੇ ਨੇ ਮਹਾਂਪੁਰਖ ਬਾਬਾ ਜਵਾਹਰ ਦਾਸ ਜੀ ਦੇ ਇਸ ਪਵਿੱਤਰ ਤੇ ਮੁਕੱਦਸ ਅਸਥਾਨ ਦੇ। ਇਹ ਸਥਾਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਸੂਸਾਂ ਦੇ ਵਿੱਚ ਪੈਂਦਾ ਹੈ ਔਰ ਇੱਥੇ ਆਣ ਕੇ ਸੱਚਮੁੱਚ ਮਨ ਸ਼ਾਂਤ ਹੋ ਜਾਂਦਾ ਹੈ। ਲੋਕਾਂ ਦੀਆਂ ਆਪਣੀਆਂ ਬਹੁਤ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਲੋਕਾਂ ਦੀਆਂ ਝੋਲੀਆਂ ਭਰਦੇ ਨੇ। ਲੋਕ ਆਖਦੇ ਨੇ ਕਿ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਆਪਣੀ ਮੰਗ ਰੱਖ ਕੇ ਕੋਈ ਅਰਦਾਸ ਕਰਦੇ ਹਾਂ, ਕੋਈ ਜੋਦੜੀ ਕਰਦੇ ਹਾਂ, ਕੋਈ ਬੇਨਤੀ ਕਰਦੇ ਹਾਂ, ਤਾਂ ਬਾਬਾ ਜੀ ਆਪ ਸਹਾਈ ਹੁੰਦੇ ਨੇ, ਕਾਰਜ ਸਿੱਧ ਹੁੰਦੇ ਨੇ, ਦੁੱਖ ਦਲਿੱਦਰ ਦੂਰ ਹੁੰਦੇ ਨੇ, ਘਰਾਂ ਦੇ ਵਿੱਚ ਸੁੱਖ ਸੰਤੋਖ ਮਿਲਦਾ ਹੈ। ਬਹੁਤ ਸਾਰੇ ਲੋਕਾਂ ਦੀ ਸ਼ਰਧਾ ਇੱਥੇ ਜੁੜੀ ਹੋਈ ਹੈ ਔਰ ਅਸੀਂ ਤੁਹਾਨੂੰ ਅੱਜ ਇਸ ਦੇ ਦਰਸ਼ਨ ਦੀਦਾਰੇ ਕਰਾਏ ਨੇ। ਆਸ ਕਰਦੇ ਹਾਂ ਕਿ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਸਾਡਾ ਇਹ ਪ੍ਰੋਗਰਾਮ ਦੇਖ ਕੇ। ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹਿਣਾ, ਦੇਖਦੇ ਰਹਿਣਾ Live Punjabi TV.